बहरी है भी बहरी है।
ये सरकार बहरी है।
बहरी है भी बहरी है।
ये सरकार बहरी है।
उल्टी गंगा बह रही है।
उल्टी गंगा बह रही है।
अरे, उल्टी गंगा बह रही है।
ये सरकार बहरी है।
We want We want We want We want बहन, हम शर्मिंदा है।
justice. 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 तेरे कातिल जिंदा है।
बहन, हम शर्मिंदा है।
तेरे कातिल जिंदा है।
बहन, हम शर्मिंदा है।
तेरे कातिल जिंदा है।
बहन, हम शर्मिंदा है।
ਕੋਲਕਾਤਾ ਦੇ ਮੈਡੀਕਲ ਕਾਲਜ ਵਿੱਚ ਇੱਕ ਮਹਿਲਾ ਡਾਕਟਰ ਦੀ ਦੁਸ਼ਕਰਮ ਵਜੋਂ, ਉਸ ਤੋਂ ਬਾਅਦ ਉਹ ਹੱਤਿਆ ਕਰਨ ਦੇ ਰੋਸ ਵਜੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਪਹਿਲਾਂ ਉਹਨਾਂ ਵੱਲੋਂ ਸੁਖਮਨੀ ਹਸਪਤਾਲ, ਡਾਕਟਰ ਸੁੱਖੀ ਦੇ ਜਿਹੜਾ ਕਿ ਹਸਪਤਾਲ ਹੈ, ਉੱਥੇ ਮੈਡੀਕਲ ਅਫਸਰ ਜਿਹੜੇ ਆ ਉਹ ਇਕੱਠੇ ਹੋਏ। ਇਸ ਤੋਂ ਪਹਿਲਾਂ ਕੱਲ੍ਹ ਸਿਵਲ ਹਸਪਤਾਲ ਦੇ ਵਿੱਚ ਵੀ ਸਿਹਤ ਸੇਵਾਵਾਂ ਕੁਝ ਸਮੇਂ ਲਈ ਠੱਪ ਕੀਤੀਆਂ ਗਈਆਂ। ਅੱਜ ਜਦੋਂ ਕੋਈ ਵੀ ਪ੍ਰਸ਼ਾਸਨਿਕ ਨੁਮਾਇੰਦਾ ਨਾ ਹਾਜ਼ਰ ਹੋਇਆ ਤਾਂ ਇਹਦੇ ਰੋਸ ਵਜੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਜਿਹੜਾ ਡੀਸੀ ਦਫ਼ਤਰ ਦਾ ਘਿਰਾਓ ਕਰ ਦਿੱਤਾ ਗਿਆ, ਸੜਕ ਜਾਮ ਕਰ ਦਿੱਤੀ ਗਈ। ਤੇ ਕੁਝ ਸਮੇਂ ਬਾਅਦ ਜਿਹੜੇ ਆ ਉਹ ਬਲਾਚੌਰ ਤੋਂ ਇੱਕ ਅਧਿਕਾਰੀ ਜਿਹੜਾ ਆਉਂਦਾ ਤੇ ਆ ਕੇ ਇਹਨਾਂ ਦਾ ਮੰਗ ਪੱਤਰ ਲਿਆ ਗਿਆ। ਇਸ ਤੋਂ ਪਹਿਲਾਂ ਕੀ ਕਹਿੰਦੇ ਨੇ IMA ਦੇ ਆਗੂ, ਆਓ ਸੁਣਦੇ ਹਾਂ।
ਕਲਕੱਤਾ ਦੇ ਵਿੱਚ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਇੱਕ ਡਾਕਟਰ, ਸਾਡੀ ਡਾਟਰ, ਜਿਸ ਨੂੰ ਬਹੁਤ ਹੀ ਘਿਨਾਉਣੇ ਤਰੀਕੇ ਦੇ ਨਾਲ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ, ਉਸ ਦਾ ਰੇਪ ਕੀਤਾ ਗਿਆ। ਉਸ ਤੋਂ ਬਾਅਦ ਬਹੁਤ ਹੀ ਘਿਨਾਉਣੇ ਤਰੀਕੇ ਨਾਲ ਉਹਦੀ ਮੌਤ ਕਰ ਦਿੱਤੀ ਗਈ, ਉਹਦਾ ਮਰਡਰ ਕੀਤਾ ਗਿਆ। ਉਸ ਦੇ ਸਬੰਧ 'ਚ ਆਲ ਓਵਰ ਇੰਡੀਆ, ਇੰਡੀਆ ਹੀ ਨਹੀਂ, ਈਵਨ ਵਰਲਡ ਮੈਡੀਕਲ ਐਸੋਸੀਏਸ਼ਨ ਦੇ ਜਿਹੜੇ ਵੀ ਕੰਟਰੀਜ਼ ਹੈਗੇ ਨੇ, ਜਿਵੇਂ ਪਾਕਿਸਤਾਨ, ਲੰਡਨ, ਸਾਰੇ ਥਾਈਂ ਅੱਜ ਇਹ ਅਫਸੋਸ ਜ਼ਾਹਰ ਕੀਤਾ ਜਾ ਰਿਹਾ ਕਿ ਸਾਡੇ ਜਿਹੜੇ ਇੱਕ ਡਾਕਟਰ, ਇਹ ਘਟਨਾਵਾਂ ਤਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ, ਪਰ ਅੱਜ ਜਿਹੜੀ ਇਹ ਘਟਨਾ ਦੇ ਸੰਬੰਧ 'ਚ ਅਸੀਂ ਇਕੱਠੇ ਹੋਏ ਹਾਂ, ਇੰਨੀ ਘਿਨਾਉਣੀ ਘਟਨਾ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਇਹ ਕਦੀ ਨਾ ਹੋਵੇ। ਇਸ ਸੰਬੰਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕੀਤਾ ਕਿ ਸਰਕਾਰ ਨੂੰ ਇਹ ਜਗਾਉਣ ਲਈ ਕਿ ਅਸੀਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਾਂ ਸਾਡੀਆਂ ਹੋਰ ਵੀ ਸਿਸਟਰ ਆਰਗੇਨਾਈਜੇਸ਼ਨਸ ਹੈਗੀਆਂ ਨੇ, ਉਹ ਕਿੰਨੇ ਸਾਲਾਂ ਤੋਂ ਇਹ ਮੰਗ ਕਰ ਰਹੇ ਨੇ ਕਿ ਸਾਡੇ ਹਸਪੀਟਲਸ ਦੇ ਏਰੀਆ ਨੂੰ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਨੇ, ਉਹਨਾਂ ਨੂੰ ਸੇਫਰ ਜ਼ੋਨ, ਸੁਰੱਖਿਅਤ ਜ਼ੋਨ ਡਿਕਲੇਅਰ ਕੀਤਾ ਜਾਵੇ ਤੇ ਉੱਥੇ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਜਾਵੇ। ਬਟ ਕਦੀ ਵੀ ਪਿਛਲੇ ਸੈਸ਼ਨ ਦੇ ਵਿੱਚ ਸਾਡੀ ਹੈਲਥ ਮਿਨਿਸਟਰੀ ਨੇ ਇਹ ਪਾ ਕੇ ਵੀ ਦੇ ਦਿੱਤਾ, ਇਹ ਡਰਾਫਟ ਬਣਾ ਕੇ ਦੇ ਦਿੱਤਾ, ਪਰ ਹੋਮ ਮਿਨਿਸਟਰ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਮਨਾ ਕਰ ਦਿੱਤਾ ਕਿ ਕਿਸੇ ਇੱਕ ਪ੍ਰੋਫੈਸ਼ਨ ਨੂੰ ਅਸੀਂ ਇਹ ਨਹੀਂ ਦੇ ਸਕਦੇ, ਅਸੀਂ ਕਿਸੇ ਨੂੰ ਇੱਕ ਪ੍ਰੋਫੈਸ਼ਨ ਨੂੰ ਇਮਿਊਨਿਟੀ ਨਹੀਂ ਦੇ ਸਕਦੇ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਇਕੱਲਿਆਂ ਨੂੰ ਦਿਓ, ਸਭ ਨੂੰ ਦਿਓ, IT sector ਨੂੰ ਦਿਓ, ਸਾਰਿਆਂ ਨੂੰ ਦਿਓ, ਵਕੀਲਾਂ ਨੂੰ ਦਿਓ, ਬਟ ਇਹ ਸਾਡਾ ਸਭ ਦਾ ਹੱਕ ਵੀ ਆ ਤੇ ਸਰਕਾਰ ਦੀ ਇਹ ਡਿਊਟੀ ਵੀ ਆ। ਪਰ ਇਹ ਸਰਕਾਰਾਂ ਸ਼ਾਇਦ ਇਹੋ ਜਿਹੀਆਂ ਹਰਕਤਾਂ ਦੇਖ ਕੇ ਇਹਨਾਂ ਨੂੰ ਆਪਣੀ ਪੋਲੀਟਿਕਸ ਜਮਾਉਣ ਦਾ ਤਰੀਕਾ ਮਿਲ ਜਾਂਦਾ, ਪੋਲੀਟਿਕਸ ਜਮਾਉਣ ਦਾ ਮੌਕਾ ਮਿਲ ਜਾਂਦਾ ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਸਾਡਾ ਪ੍ਰੋਫੈਸ਼ਨ ਦਾ ਤਾਂ ਨੁਕਸਾਨ ਹੁੰਦਾ ਹੈ ਤੇ ਅਲਟੀਮੇਟਲੀ ਸੁਸਾਇਟੀ ਦਾ ਹੀ ਨੁਕਸਾਨ ਹੁੰਦਾ। ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਪੂਰੀ ਸੁਸਾਇਟੀ ਨੂੰ ਜਿੱਥੇ ਰਿਕੁਐਸਟ ਵੀ ਕਰਨੀ ਚਾਹੁੰਦਾ, ਉੱਥੇ ਮੈਂ ਇਹਨਾਂ ਨੂੰ ਸੁਚੇਤ ਵੀ ਕਰਨਾ ਚਾਹੁੰਦਾ ਕਿ ਤੁਹਾਡੀਆਂ ਇਹ ਹਰਕਤਾਂ, ਭਾਵੇਂ 95% ਸੁਸਾਇਟੀ ਬਹੁਤ ਸਹੀ ਆ, ਬਟ ਜਿਹੜੇ ਇਹੋ ਜਿਹੇ ਗੰਦੇ ਅਨਸਰ ਨੇ ਉਹਨਾਂ ਨੂੰ ਸ਼ਹਿ ਦੇਣੀ ਬੰਦ ਕਰੋ। ਸੁਸਾਇਟੀ ਵੀ ਬੰਦ ਕਰੇ, ਪੋਲੀਟੀਸ਼ੀਅਨਸ ਵੀ ਬੰਦ ਕਰਨ ਤੇ ਐਡਮਿਨਿਸਟ੍ਰੇਸ਼ਨ ਵੀ ਬੰਦ ਕਰੇ। ਜਿਵੇਂ ਕਿ ਉਹ ਤੁਸੀਂ ਹੁਣ ਵੀ ਦੇਖ ਰਹੇ ਆ ਕਿ ਇਹਦੇ ਵਿੱਚ ਵੀ ਪੋਲੀਟਿਕਸ ਹੋ ਰਹੀ ਹੈ। ਸਾਡੇ ਬੱਚੇ ਜਿਹੜੇ ਸਟੂਡੈਂਟਸ ਨੇ, ਜਿਹੜੇ ਬਡਿੰਗ ਡਾਕਟਰਸ ਨੇ, ਉਹਨਾਂ ਦੇ ਵਿੱਚ ਇੱਕ ਖੌਫ ਪੈਦਾ ਹੋ ਗਿਆ ਕਿ ਸਾਡੀਆਂ ਲੜਕੀਆਂ ਸ਼ਾਮ ਨੂੰ, ਪਹਿਲਾਂ ਤਾਂ ਇਹੀ ਹੁੰਦਾ ਸੀ ਇਨ ਜਨਰਲ ਜਿਹੜੀਆਂ ਕੁੜੀਆਂ ਡਿਊਟੀ ਕਰਨ ਜਾਂਦੀਆਂ ਨੇ, ਰਾਤ ਨੂੰ ਲੋਕਾਂ ਦੀ ਜਾਨ ਬਚਾਉਣ ਜਾਂਦੀਆਂ ਨੇ, ਜੇ ਉਹੀ ਸੇਫ ਨਹੀਂ ਹੈਗੀਆਂ ਤਾਂ ਮੈਂ ਕਹਿੰਦਾ ਕਿ ਸਾਡੇ ਲਈ ਇਹ, ਸਾਡੀ ਸੁਸਾਇਟੀ ਲਈ, ਸਾਡੀ ਐਡਮਿਨਿਸਟ੍ਰੇਸ਼ਨ ਲਈ, ਸਾਡੀ ਸਰਕਾਰਾਂ ਲਈ ਇਹ ਲਾਹਨਤ ਵਾਲੀ ਗੱਲ ਹੈ। ਪਰ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ, ਚਾਹੇ ਮੈਂ ਸਾਡੀ IMA ਨੂੰ ਕੁਛ ਵੀ ਇਹ ਕਹਿਣ, ਜਿਵੇਂ ਕਿ ਕੋਵਿਡ ਦੇ ਦੌਰਾਨ ਸਾਡੀਆਂ ਲੇਡੀ ਡਾਕਟਰਸ, ਸਾਡੇ ਡਾਕਟਰਸ, ਸਾਡੇ ਪੈਰਾਮੈਡੀਕਲ ਸਟਾਫ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਬੱਚਿਆਂ ਦੀ ਪਰਵਾਹ, ਆਪਣੀ ਫੈਮਿਲੀ ਦੀ ਪਰਵਾਹ ਨਾ ਕਰਦੇ ਹੋਏ, ਇਹਨਾਂ ਨੂੰ ਬਚਾਉਣ ਲਈ, ਸੁਸਾਇਟੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਤੇ ਖੇਡੇ ਨੇ, ਆਪਣੇ ਸਾਰੇ ਸੁੱਖ ਸਹੂਲਤਾਂ ਛੱਡ ਕੇ ਸੁਸਾਇਟੀ ਦੀ ਜਾਨਾਂ ਲਈ ਖੇਡੇ ਨੇ। ਉੱਥੇ ਫਿਰ ਵੀ ਕੋਵਿਡ ਦੇ ਦੌਰਾਨ ਵੀ ਕਿੰਨੀ ਇਹ ਸ਼ਰਮ ਦੀ ਗੱਲ ਹੈ ਕਿ ਬੰਬੇ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਸਾਡੀਆਂ ਲੇਡੀ ਡਾਕਟਰਸ ਦੇ ਨਾਲ ਮਿਸਬਿਹੇਵ ਕੀਤਾ ਗਿਆ, ICU ਭੰਨੇ ਗਏ। ਪਰ ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਕਿ ਜਦੋਂ ਉਹ ਕੇਸ ਕੋਰਟ ਦੇ ਵਿੱਚ ਗਿਆ ਤਾਂ ਸਾਡੇ ਮਾਣਯੋਗ, ਜਿਨ੍ਹਾਂ ਨੂੰ ਕਹਿੰਦੇ ਆ ਜੱਜ ਸਾਹਿਬਾਨ, ਉਹਨਾਂ ਨੇ ਕਿਹਾ ਕਿ ਡਾਕਟਰ ਨੂੰ ਅਗਰ ਇੰਨਾ ਹੀ ਡਰ ਲੱਗਦਾ ਤਾਂ ਇਹ ਪ੍ਰੋਫੈਸ਼ਨ ਛੱਡ ਦੇਣ।
ਇਸ ਤੋਂ ਬਾਅਦ ਅਸੀਂ ਹੋਰ ਕੀ ਕਹਿ ਸਕਦੇ ਹਾਂ? ਇਸ ਤੋਂ ਬਾਅਦ ਘਿਨਾਉਣੀ ਇਹ ਤੋਂ ਹਰਕਤ ਜਾਂ ਇਹ ਤੋਂ ਘਟੀਆ ਕਮੈਂਟ ਇੱਕ ਮਾਣਯੋਗ ਜੱਜ ਵੱਲੋਂ ਕੀ ਹੋ ਸਕਦਾ? ਸੋ ਅਸੀਂ ਅੱਜ ਇਹ ਪ੍ਰੋਟੈਸਟ ਸਿਰਫ ਪ੍ਰੋਟੈਸਟ ਹੀ ਨਹੀਂ, ਸਾਡਾ ਇੱਕ ਸਟੈਂਡ ਹੈ ਆਉਣ ਵਾਲੇ ਸਮੇਂ ਲਈ ਕਿ ਉਸ ਕੁੜੀ ਨੇ ਜਿਹੜੀ ਦੀ ਕੁਰਬਾਨੀ ਇਹ ਹੋਈ ਆ, ਉਹਦੇ ਲਈ ਅਸੀਂ ਸ਼ਰਮ ਵੀ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਨੂੰ ਬਚਾ ਨਹੀਂ ਸਕੇ, ਔਰ ਉਹਦੇ ਕੁਲੀਗ ਹੋਣ ਦੇ ਨਾਤੇ, ਉਹਦੇ ਸੀਨੀਅਰ ਜੂਨੀਅਰ ਹੋਣ ਦੇ ਨਾਤੇ ਕਿ ਅੱਗੇ ਤੋਂ ਸਾਡੀਆਂ ਸਪੈਸ਼ਲੀ ਲੇਡੀ ਡਾਕਟਰਸ ਜਾਂ ਬਡਿੰਗ ਡਾਕਟਰਸ, ਉਹਨਾਂ ਨਾਲ ਇਹੋ ਜਿਹਾ ਕੁਛ ਨਾ ਹੋਵੇ, ਉਸ ਦੇ ਲਈ ਸਾਡਾ ਇਹ ਉਪਰਾਲਾ ਇੱਕ ਸਰਕਾਰ ਸਾਹਮਣੇ ਵੀ, ਐਡਮਿਨਿਸਟ੍ਰੇਸ਼ਨ ਸਾਹਮਣੇ ਵੀ, ਪੁਲਿਸ ਸਾਹਮਣੇ ਤੇ ਓਵਰਆਲ ਸੁਸਾਇਟੀ ਦੇ ਸਾਹਮਣੇ ਕਿ ਇਹ ਹਰਕਤਾਂ ਬੰਦ ਹੋਣ, ਨਹੀਂ ਤਾਂ ਤੁਹਾਡਾ ਹੀ ਨੁਕਸਾਨ ਹੈ। ਲੜਕੀਆਂ ਅਗਰ ਅਸੀਂ ਨਾ ਭੇਜੀਏ ਕਿ ਰਾਤ ਨੂੰ ਤੁਸੀਂ ਬਈ ਡਿਊਟੀ ਤੇ ਨਹੀਂ ਜਾਣਾ, 50% ਡਾਕਟਰ ਘਟ ਜਾਣਗੇ। ਅੱਜ ਦੀ ਡੇਟ 'ਚ 80% ਡਾਕਟਰ ਜਿਹੜੇ ਬਣਦੇ ਨੇ ਉਹ ਲੜਕੀਆਂ ਨੇ, ਬਾਕੀ ਦੇ ਲੜਕੇ ਨੇ। ਤੇ ਜੇ ਸਾਡੀਆਂ ਲੜਕੀਆਂ ਹੀ ਨਹੀਂ ਸੇਫ ਹੋਣਗੀਆਂ, ਸਾਡੀਆਂ ਡਾਕਟਰਸ ਨਹੀਂ ਸੇਫ ਹੋਣਗੀਆਂ, ਤਾਂ ਇਹ ਸੁਸਾਇਟੀ ਆਪਣੇ ਆਪ ਹੀ ਅੰਦਾਜ਼ਾ ਲਗਾ ਲਵੇ ਕਿ ਜੇ ਉਹਨਾਂ ਨੂੰ ਬਚਾਉਣ ਵਾਲੇ ਡਾਕਟਰ ਨਹੀਂ ਹੋਣਗੇ ਤੇ ਆਪ ਇਹ ਫਿਰ ਕੀ ਕਰਨਗੇ? ਬਾਅਦ 'ਚ ਇਹ ਕਹਿ ਦਿੰਦੇ ਨੇ ਡਾਕਟਰ ਰੌਲਾ ਪਾਉਂਦੇ ਨੇ ਡਾਕਟਰ। ਅਸੀਂ ਕੋਈ ਪੇ ਨਹੀਂ ਮੰਗਦੇ, ਅਸੀਂ ਕੁਛ ਨਹੀਂ ਮੰਗਦੇ, ਅਸੀਂ ਆਪਣੇ ਲਈ ਕਾਰਾਂ ਗੱਡੀਆਂ ਨਹੀਂ ਮੰਗਦੇ, ਜਿਹੜੇ ਕਿ ਆਪ ਇਹ ਅਫਸਰ ਵੀ ਤੇ ਪੋਲੀਟੀਸ਼ੀਅਨ ਵੀ ਲਈ ਫਿਰਦੇ ਨੇ। ਅਸੀਂ ਕੁਛ ਨਹੀਂ ਮੰਗਦੇ, ਅਸੀਂ ਸਿਰਫ ਆਪਣੀ ਸੁਸਾਇਟੀ, ਆਪਣੀ ਸੁਰੱਖਿਆ ਲਈ, ਆਪਣੀ ਸਿਕਿਉਰਿਟੀ ਲਈ ਇਹਨਾਂ ਤੋਂ ਮੰਗ ਕਰਦੇ ਕਿ ਸਾਨੂੰ ਡਿਊਟੀ ਕਰਨ ਦਿਓ, ਸਾਨੂੰ ਕੰਮ ਕਰਨ ਦਿਓ, ਸਾਨੂੰ ਮਰੀਜ਼ਾਂ ਨੂੰ ਬਚਾਉਣ ਦਿਓ। ਬਟ ਉਹ ਵੀ ਇਹ ਸਾਨੂੰ ਨਹੀਂ ਦੇ ਰਹੇ, ਜਿਹਦੇ ਖਿਲਾਫ ਅੱਜ ਇਹ ਪ੍ਰੋਟੈਸਟ ਹੈ।
IMA ਦੀ ਨਵਾਂਸ਼ਹਿਰ ਬ੍ਰਾਂਚ ਵੱਲੋਂ ਜੋ ਸਾਡੀ ਇੱਕ ਡਾਕਟਰ ਬੱਚੀ ਜੋ ਡਿਊਟੀ ਦੌਰਾਨ ਉਸ ਦਾ ਪਹਿਲਾਂ ਰੇਪ ਹੋਇਆ, ਫਿਰ ਉਸ ਦਾ ਮਰਡਰ ਹੋਇਆ, ਜਿੱਥੇ ਅਸੀਂ ਇਸ ਘਟਨਾ ਨੂੰ, ਘਿਨਾਉਣੀ ਘਟਨਾ ਨੂੰ ਅਸੀਂ ਕੰਡਮ ਕਰਨ ਲਈ, ਇਹਦੀ ਨਿੰਦਾ ਕਰਨ ਲਈ ਅੱਜ ਸਮੁੱਚਾ ਸ਼ਹੀਦ ਭਗਤ ਸਿੰਘ ਦੇ ਡਾਕਟਰ ਇਕੱਠੇ ਹੋਏ ਨੇ। ਔਰ ਨਾਲ ਨਾਲ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਪਾਪ, ਜੋ ਅਪਰਾਧ ਜੋ ਕਰਦੇ ਨੇ, ਉਹਨਾਂ ਦੀਆਂ ਸਜ਼ਾਵਾਂ ਉਹਨਾਂ ਨੂੰ ਵਿਦਇਨ ਵੀਕ ਦੇ ਮਤਲਬ ਉਹਨਾਂ ਨੂੰ ਸਜ਼ਾਵਾਂ ਮਿਲ ਜਾਣੀਆਂ ਚਾਹੀਦੀਆਂ, ਕਿਉਂਕਿ ਇਹ ਡਾਕਟਰ ਬੱਚੀ ਜਿਹੜੀ ਇਕੱਲੀ ਉਸ ਡਿਊਟੀ ਤੇ ਸੀ, ਲੋਕਾਂ ਦੀਆਂ ਜਾਨਾਂ ਬਚਾ ਰਹੀ ਸੀ, ਜਿਹੜੇ ਮਰੀਜ਼ ਸੀ ਉਹਨਾਂ ਨੂੰ ਕੋਈ ਤਕਲੀਫ ਸੀ ਉਹਦਾ ਹੱਲ ਕੱਢ ਰਹੀ ਸੀ। ਪਰ ਸਮਾਜ ਦੇ ਉਹ ਗੰਦੇ ਅਨਸਰ ਜਿਨ੍ਹਾਂ ਨੇ ਜਿਸ ਤਰ੍ਹਾਂ ਦਾ ਇਹ ਕੰਮ ਕੀਤਾ, ਮੈਂ ਸਮਝਦਾ ਜਿੰਨੀ ਇਸ ਦੀ ਵੱਧ ਤੋਂ ਵੱਧ ਨਿੰਦਾ ਕੀਤੀ ਜਾਵੇ ਉਹ ਥੋੜ੍ਹੀ ਹੈ। ਪਰ ਇਸ ਮੌਕੇ ਤੇ ਮੈਂ ਇਹ ਜ਼ਰੂਰ ਕਹੂੰਗਾ ਕਿ ਅੱਜ ਜੇਕਰ ਕਿਸੇ ਡਾਕਟਰ ਬੱਚੀ ਨਾਲ ਹੋਇਆ, ਕਿਸੇ ਨਾਲ ਵੀ ਹੁੰਦਾ, ਸਮਾਜ ਦੇ ਜਿਹੜੇ ਗੰਦੇ ਅਨਸਰ ਉਹ ਸਦਾ ਹੀ ਇੱਦਾਂ ਦੇ ਕੰਮ ਕਰਦੇ ਆ। ਪਰ ਇਹਦੇ ਖਿਲਾਫ ਅੱਜ ਇਕੱਲੇ ਡਾਕਟਰਾਂ ਨੂੰ ਇਕੱਠੇ ਹੋਣ ਦੀ ਲੋੜ ਨਹੀਂ, ਇਹਦੇ ਖਿਲਾਫ ਸਾਨੂੰ ਸਾਰੇ ਭਾਈਚਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਇਹ ਸਮਾਜ ਦੇ ਉੱਪਰ ਇੱਕ ਧੱਬਾ ਆ, ਕਿਉਂਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਸੁਸਾਇਟੀ ਦੇ ਵਿੱਚ ਸਾਡੀਆਂ ਬੱਚੀਆਂ ਨੂੰ ਜਿਹੜਾ ਆਪਣਾ ਹਵਸ ਦਾ ਸ਼ਿਕਾਰ ਬਣਾਉਂਦੇ ਆ, ਮੈਂ ਸਮਝਦਾ ਕਿ ਇਹਨਾਂ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਔਰ ਇੱਕ MLA ਹੋਣ ਦੇ ਨਾਲ, ਕਿਉਂਕਿ ਮੈਂ ਇੱਥੋਂ ਜੇ ਡਾਕਟਰ ਹਾਂ, ਮੈਂ ਨਾਲ ਇੱਥੋਂ ਦਾ MLA ਵੀ ਹਾਂ, ਤਾਂ ਮੈਂ ਵੀ ਇਹ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੂੰਗਾ ਕਿ ਸਾਨੂੰ ਸੁਸਾਇਟੀ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਔਰ ਕਾਨੂੰਨ ਇਸ ਤਰ੍ਹਾਂ ਦੇ ਅਸੀਂ ਬਣਾਉਣ ਦੀ ਮੰਗ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਜ਼ੁਲਮ ਆ ਕਰਨ ਤੋਂ ਹਰ ਇਨਸਾਨ ਘਬਰਾਵੇ। ਔਰ ਮੈਂ ਇਹ ਅੱਜ ਸਮੇਂ ਦੀ ਮੰਗ ਸਮਝਦਾ ਕਿ ਅੱਜ ਇਸ ਤਰ੍ਹਾਂ ਦੇ ਜਿਹੜੇ ਲੋਕ ਪਾਪ ਕਰਦੇ ਆ, ਜ਼ੁਲਮ ਕਰਦੇ ਆ, ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਸੁਨੇਹਾ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਅਨਸਰ ਜਿਹੜੇ ਇਸ ਤਰ੍ਹਾਂ ਜ਼ੁਲਮ ਕਰਦੇ, ਉਹਨਾਂ ਦੀ ਸਮਾਜ ਵਿੱਚ ਕੋਈ ਜਗ੍ਹਾ ਨਹੀਂ। ਸੋ ਅਸੀਂ ਸਾਰੇ ਹੀ ਅੱਜ ਇਸ ਘਟਨਾ ਦਾ ਜਿੱਥੇ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਔਰ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਅਰੈਸਟ ਕਰਕੇ ਉਹਨਾਂ ਨੂੰ ਯੋਗ ਸਜ਼ਾ ਦਿੱਤੀ ਜਾਵੇ।